ਲੈਸੈਂਸਰੀ ਉਹਨੇ ਭੁੱਕੀ ਖਾ ਕੇ ਰਿਲੇਸੈਂਸ ਲਿਉਂਦਾ ਮੈਂ ਬੋਚਨ ਕਰਵਾਏ ਨੂੰ ਅਜੇ 10 ਦਿਨ ਮੇਰੇ ਹੋਏ ਹੀ ਤੇ ਮੈਨੂੰ ਭੁੱਕੀ ਖਾ ਕੇ ਰਿਲੇਸੈਂਸ ਚ ਲਿਆ ਕੇ ਮੈਨੂੰ ਮਾਰ ਕੁੱਟ ਕਰਦਾ ਫਿਰ ਮੈਂ ਬਾਹਰ ਭੱਜਦੀ ਮੈਨੂੰ ਬਾਹਰ ਥੁੱਕੇ ਲਿਆਉਂਦਾ ਸੀ ਇਹ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਬਹੁਤ ਮੇਰੀ ਜ਼ਿੰਦਗੀ ਖਰਾਬ ਬਹੁਤ ਇੰਨੀ ਹੋ ਗਈ ਹੈ ਨਾ ਮੈਂ ਕੁਝ ਅਸ ਨਹੀਂ ਲੱਗਦੀ ਹੋ ਜਾਂਦੀ ਮੈਨੂੰ ਬਲੈਕਮਿਲ ਕਰਕੇ ਰੱਖਿਆ ਗਿਆ ਮੈਨੂੰ ਬਲੈਕਮਿਲ ਕਰਦਾ ਬਾਤ ਨੂੰ ਜਾਨੀਆ ਉੱਥੇ ਬਲੈਕ ਬਿਲ ਕਰਦਾ ਅੰਦਰ ਚੱਲ ਬਲੈਕ ਮੈਨੂੰ ਤੇ ਗਲਤ ਰਿਲੇਸ਼ਨ ਚ ਕਹਿੰਦਾ ਮੈਂ ਤੈਨੂੰ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦਾ ਤੇਰੀ ਮਰਜ਼ੀ ਨਾਲ ਹੀ ਜਿੱਦੋਂ ਮੈਂ ਨੇ ਸਾਹਮਣੇ ਕਰਦਾ ਹਾਂਜੀ ਉਹ ਮਾਰ ਲਿਆ ਕੋਈ ਲੇਡੀ ਸੀ ਅੰਬਰ ਸਰ ਦੀ ਉਹਦੇ ਨਾਲ ਉਹਦੇ ਹਸਬੰਦ ਜਿਹੜੇ ਦੇ ਨਾਲ ਡਰਾਈਵਰੀ ਕਰਦੇ ਸੀ ਇਸ ਜਿੱਦ ਮੈਨੂੰ ਨਹੀਂ ਪਤਾ ਉਹ ਦਿਨਾਂ ਦਾ ਮੈਂ ਬਾਤ ਦੀ ਗੱਲ ਕੀਤੀ ਮੈਂ ਕਿਹਾ ਦੀਦੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਆ ਉਹ ਮੈਨੂੰ ਕਿਹਦੀ ਕੋਈ ਬੰਦਾ ਹੈਗਾ ਉਹ ਭੇਜਦਾ ਬਾਹਰ ਵਾਸਤੇ ਚਲ ਤੇ ਮੈਂ ਉਹਦੇ ਨਾਲ ਕਨੈਕਟ ਕਰੋਨੀ ਤੇ ਤੂੰ ਬਾਹਰ ਭੇਜ ਦੇਣੀ ਆ ਮੇਰੇ ਕੋਲ ਮੇਰੀ ਮੇਰੀ ਜਿਸ ਤਰ ਮੈਨੂੰ ਭੇਜਣ ਦੀ ਸੀ ਤੇ ਮੇਰੇ ਹਟਿਕਟਾ ਵੀ ਹੋਈਆਂ ਸਾਰਾ ਕੁਝ ਹੋਇਆ ਇਹਨਾਂ ਨੇ ਜਿਸ ਤਰ੍ਹਾਂ ਅੱਜ ਮੈਂ ਉਹਦੇ ਨਾਲ ਗੱਲ ਕੀਤੀ ਆ ਅਗਲੇ ਦਿਨ ਮੈਨੂੰ ਨੇ ਕਿਹਾ ਕਿ ਇਹਨਾਂ ਨੇ ਵੀ ਕਿਹਾ ਤੂੰ ਆਪਣੀ ਫੈਮਲੀ ਨਾਲ ਕਨੈਕਟ ਨਹੀਂ ਕਰਨਾ ਉਹਨੇ ਵੀ ਕਿਹਾ ਆਪਣੀ ਫੈਮਲੀ ਨਾਲ ਕਨੈਕਟ ਨਹੀਂ ਕਰਨਾ ਤੇ ਤੂੰ ਆ ਜਾ ਤੈਨੂੰ ਸੇਫ ਹੀ ਰੱਖਾਂਗੇ ਮੈਂ ਇਹਨਾਂ ਦੇ ਚਾਂਸੇ ਤਾਂ ਕਿ ਮੈਂ ਆ ਗਈ ਇਹਨਾਂ ਨੇ ਕੀ ਕੀਤਾ ਆਪਣੀਆਂ ਸਿਸਟਰਾਂ ਕੋ ਛੱਡਿਆ ਸਿਸਟਰਾਂ ਕੋ ਛੱਡ ਕੇ ਇੱਕ ਪਹਿਲੇ ਛੋਟੀ ਕੋ ਛੱਡਿਆ ਬਾਅਦ ਤੋਂ ਇਹਨੇ ਵੱਡੀ ਕੋ ਛੱਡਿਆ ਫਿਰ ਉਸ ਤੋਂ ਬਾਅਦ ਮੈਨੂੰ ਚਾਂਸੇ ਚ ਲਿਆ ਕੇ ਕਹਿੰਦੇ ਕਿ ਚੱਲ ਤੂੰ ਇੱਥੇ ਸਾਡੇ ਕੋ ਮਿਨਾ ਕਰਿਆ ਤੇ ਜੈਂਟ ਨੇ ਕਿਹਾ ਕਿ ਮਿਨਾ ਕਰੋ ਕਿਉਂਕਿ ਜੋ ਫਲੈਟਾਂ ਬੰਦ ਦਾ ਬਾਅਦ ਚ ਚੱਲੂਣੀਆਂ ਇਹਨਾਂ ਇਹਨਾਂ ਦੀ ਫੈਮਿਲੀ ਭਰਾ ਪਰੂਪ ਭਜਾਈਆਂ ਦੇ ਜਾ ਕੇ ਤੇ ਮੈਨੂੰ ਲੈ ਆ ਬਾਕੀ ਮੇਰਾ ਇਹ ਕੋਈ ਵਿਆਹ ਦਾ ਕੋਈ ਹੰਨੀਆਂ ਨਾ ਕੋਈ ਸ਼ੇਰੇ ਹੋਇਆ ਨਾ ਕੁਛ ਨਹੀਂ ਹੋਇਆ ਮੈਨੂੰ ਇਸ ਤਰ੍ਹਾਂ ਹੀ ਦੇ ਆਂਦਾ ਹੈ ਇਸ ਤਰ੍ਹਾਂ ਮੈਨੂੰ ਇਸਤੇਮਾਲ ਕਰਦੇ ਰਿਹਾ ਖੋਟਮਾਰ ਕਰਦਾ ਜਦੋਂ ਜ਼ਿਆਦਾ ਕਰਦਾ ਉਸ ਦਿਨ ਮੈਂ ਕਿਤੋਂ ਵਾਰ ਭੱਜਦੀ ਆਂ ਫਿਰ ਮੇਰੇ ਬਾਹਰੋਂ ਧੂਕੇ ਲੈਂਦੇ ਆ ਇਹਦੇ ਇਸ ਤੋਂ ਬਾਅਦ ਮੈਨੂੰ ਗਲਤ ਰਿਲੇਸ਼ਨ ਹੁੰਦਾ ਮੇਰੇ ਬੋਤਨ ਵੀ ਕਰਵਾਇਆ ਮੈਨੂੰ ਹਰ ਇੱਕ ਮਤਲਬ ਗਲਤ ਇੱਥੇ ਇੱਥੇ ਮਹੀਨੇ ਤੋਂ ਉੱਪਰ ਹੀ ਹੋ ਗਿਆ ਹਾਂ ਤੇ ਜੇ ਤੁਸੀਂ ਘਰ ਵਾਲਿਆਂ ਨਾਲ ਕੋਈ ਕੰਪਲੇਨ ਮੇਰਾ ਫੋਨ ਟੁੱਟੇ ਸੀ ਤੇ ਮੇਰਾ ਫੋਨ ਹੋਣਾ ਆ ਮੈਂ ਫੋਨ ਤੇ ਆਪਣੀ ਸISTER ਨਾਲ ਕੱਲ ਗੱਲ ਕੀਤੀ ਮੈਨੂੰ ਇਹ ਤੋਂ ਕੱਢ ਲਓ ਮੈਂ ਬੜੇ ਬੁਰਾ ਲ ਅੱਜ ਵੀ ਥੋੜੀ ਜਿਹੀ ਮੈਂ ਬਾਹਰ ਨਿਕਲੀ ਅੱਜ ਬੱਚਾ ਨੂੰ ਪਤਾ ਲੱਗ ਗਿਆ ਕਿ ਔਂਡੇ ਦੀ ਪੈਬਲੀ ਮਗਰ ਬੱਚਾ ਬਾਹਰਲਾ ਵੀ ਗੇਟ ਖੁੱਲਤਾ ਵੀ ਖੁੱਲਤਾ ਮੈਂ ਉੱਤ ਦੀ ਚੜ ਕੇ ਇਹਨਾਂ ਨੂੰ ਮੈਂ ਕਿਹਾ ਭਾਜੀ ਮੈਂ ਗੱਡੀ ਵੇਖ ਲਈ ਤੁਸੀਂ ਆਜੋ ਮੈਨੂੰ ਇਹ ਚੱਚੇ ਚਲਿਆ ਕੇ ਮੈਨੂੰ ਤੁਸੀਂ ਕੀਤੀ ਸੀ ਨਹੀਂ ਮੇਰੀ ਸISTER ਨੇ ਕੀਤੀ ਸੀ ਜੀ ਨੰਨੇ ਨੂਮੇ ਦੱਸਿਆ ਕਿ ਮੈਂ ਬੜੀ ਪ੍ਰੋਬਲਮ ਚ ਫਸ ਗਈ ਹਾਂ ਉਹ ਜਿਹੜੀ ਲੇਡੀ ਤੋਂ ਉੱਪਰ ਹੋ ਗਿਆ ਤੁਸੀਂ ਉਦੋਂ ਦੀ ਕੰਪਲੇਨ ਕਿਉਂ ਨਹੀਂ ਕੀਤੀ ਮੇਰੇ ਕੋ ਫੋਨ ਨਹੀਂ ਸੀ ਨਾ ਮੇਰਾ ਫੋਨ ਜਿਸ ਤਰ੍ਹਾਂ ਮੈਂ ਇਹਨਾਂ ਦੇ ਕੋਲ ਆ ਗਈ ਹਾਂ ਨਾ ਇਹਨਾਂ ਨੇ ਆਪਣੀ ਸਿਸਟਰ ਕੋ ਛੋੜ ਦਿੱਤਾ ਮੈਨੂੰ ਛੱਡ ਦਿੱਤਾ ਨਾ ਸਿਸਟਰ ਕੋ ਆਈਆਂ ਇਹਨਾਂ ਨੇ ਮੇਰਾ ਫੋਨ ਘੇਰਿਆ ਇੱਥੇ ਅੰਦਰੋਂ ਗਿੱਟੋਂਦਿਆਂ ਇਹਨਾਂ ਨੇ ਮੇਰਾ ਫੋਨ ਕੋ ਲਿਆ ਮੇਰਾ ਫੋਨ ਲੈ ਗਿਆ ਇਹਨਾਂ ਨੇ ਸੁਖਵਿੰਦਰ ਸਿੰਘ ਜੀ ਉਹਨਾਂ ਨੂੰ ਮੋਕੇ ਤੇ ਗੱਡੀ ਤੇ ਆ ਹਾਂ ਉਹਨਾਂ ਦਾ ਘਰ ਹੈ ਹਾਂਜੀ ਉਹਨਾਂ ਦਾ ਘਰ ਆ ਤੁਹਾਨੂੰ ਘੋਟਲ ਮਾਰਦੇ ਵੀ ਕੱਟ ਮਾਰ ਕਰਦੇ ਆ ਘੋਟ ਇਹ ਇਹ ਕਰਦੇ ਸੀ ਗਵਿੰਦਰ ਜੀ ਮੈਂ ਘਰੇ ਘਰ ਦਾ ਤਾਂ ਨਹੀਂ ਕਰ ਸਕਦਾ ਨਹੀਂ ਬੱਚੇ ਬੋਲਦੇ ਮੈਨੂੰ ਵੱਟ ਕੱਟ ਬੱਚੇ ਬੋਲਦੇ ਜੀ ਮੈਂ ਰਿਲੇਸ਼ਨ ਚਲੀ ਹੁੰਦੀ ਭੁੱਕੀ ਖਾ ਕੇ ਰਿਲੇਸ਼ਨ ਚ ਲਿਉਂਦਾ ਮੈਂ ਬੋਚਨ ਕਰਵਾਏ ਨੂੰ ਅਜੇ 10 ਦਿਨ ਮੇਰੇ ਹੋਏ ਹੀ ਤੇ ਮੈਨੂੰ ਭੁੱਕੀ ਖਾ ਕੇ ਰਿਲੇਸ਼ਨ ਚ ਲਿਆ ਕੇ ਮੈਨੂੰ ਮਾਰ ਕੱਟ ਕਰਦਾ ਫਿਰ ਮੈਂ ਬਾਹਰ ਭੱਜਦੀ ਮੈਨੂੰ ਬਾਹਰ ਧੂਕੇ ਲਿਆਉਂਦਾ ਸੀ ਕਿੰਨੇ ਪੈਸੇ ਰਹਿੰਦੇ ਹੀ ਬਾਹਰ ਜਾਂਦਾ ਚੱਲਦਾ ਇਹਨਾਂ ਨੂੰ 45 45 ਵੀਜ਼ਾ ਦਿੱਤਾ ਇਹਨਾਂ ਨੇ ਨਹੀਂ ਇਹਨਾਂ ਨੇ ਕੁਝ ਨਹੀਂ ਇਹਨਾਂ ਨੇ ਮੈਨੂੰ ਪਾਸਪੋਰਟ ਨਹੀਂ ਫੜਾਇਆ ਵੀ ਇਹਨਾਂ ਨੇ ਕਿਹਾ ਟਿਕਟ ਵੀ ਹੋ ਗਈ ਸਾਰਾ ਕੁਝ ਹੋ ਗਿਆ ਮੈਨੂੰ ਪਾਸਪੋਰਟ ਫੜਾਇਆ ਨਹੀਂ ਮੈਂ ਪਾਸਪੋਰਟ ਮੰਗਦੀ ਕਿੰਦੇ ਮੈਂ ਮੈਨੂੰ ਪਰਚਾ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਮੇਰੀ ਜ਼ਿੰਦਗੀ ਖਰਾਬ ਹੋ ਗਈ ਮੇਰੀ ਜ਼ਿੰਦਗੀ ਖਰਾਬ ਹੋ ਇੰਨੀ ਖੋ ਗਈ ਹੈ ਨਾ ਮੈਨੂੰ ਕੁਝ ਅਸ ਨਹੀਂ ਲੱਗਦੀ ਉਹ ਜਿਆਦਾ ਮੈਨੂੰ ਬਲੈਕਮਿਲ ਕਰਕੇ ਰੱਖਿਆ ਗਿਆ ਮੈਨੂੰ ਬਲੈਕਮਿਲ ਕਰਦਾ ਬਾਤ ਨੂੰ ਜਾਨੀਆ ਉੱਥੇ ਬਲੈਕਬਿਲ ਕਰਦਾ ਅੰਦਰ ਚੱਲ ਬਲੈਕਬਿਲ ਬਲੈਕਬਿਲ ਤੇ ਗਲਤ ਰਿਲੇਸ਼ਨ ਚ ਕਹਿੰਦਾ ਮੈਂ ਤੈਨੂੰ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦਾ ਤੇਰੀ ਮਰਜ਼ੀ ਨਾਲ ਜਿੱਦੋਂ ਮੈਂ ਨੇ ਸਾਹਮਣੇ ਕਰਦਾ ਹਾਂ ਹਾਂਜੀ ਬੂਆ ਮਾਰ ਲਿੰਦਾ ਬੱਚੇ ਦੇ ਸਾਹਮਣੇ ਬੂਆ ਕਰਦਾ ਠੀਕ ਪਿੰਡੋ ਦੇ ਰਿਤੇ ਕੋਈ ਹੋਰ ਕੀ ਕਰਤ ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੈ ਪੀਂ ਜੈ ਸਰਦਾ ਦਾਸ ਪਟਨਾ ਸ਼ਿਰਗਿਲ ਮੁਖੀ ਵਾਲਮੀਕਨ ਸਧਾਰ ਸਵਾ ਵਿਸ਼ਟ ਭਾਰਤ ਪਵਨ ਵਾਲਮੀਕੀ ਤੀਥਮਰ ਸਰ ਅੱਜ ਜੋ ਪਿੰਡ ਕਦਗਿਲ ਦੇ ਜਿਹੜੇ ਬਾਈਕਾਂ ਦੇ ਵਿੱਚ ਕਿਉਂਕਿ ਕੱਲ ਇੱਥੋਂ ਕੋਈ ਲੜਕੀ ਰਾਜਵੀਰ ਦਾ ਆਪਣੀ ਸਿਸਟਰ ਸਰਬਜੀਤ ਕੋਰ ਨੂੰ ਕੱਲ ਫੋਨ ਤੇ ਗੱਲ ਹੋਈ ਆ ਤੇ ਫੇ ਮੈਨੂੰ ਇੱਥੇ ਜਿਹੜਾ ਕੋਈ ਤੰਗ ਪ੍ਰੇਸ਼ਾਨ ਕਰ ਰਿਹਾ ਮੈਨੂੰ ਤੇ ਬਾਹਰ ਜਾਣ ਦਾ ਚਾਂਸਾ ਦੇ ਕੇ ਜਿਹੜਾ ਲਿਆਂਦਾ ਗਿਆ ਵਾ ਤੇ ਇੱਥੇ ਮੈਨੂੰ 2-3 ਮਹੀਨਿਆਂ ਤੋਂ ਜਿਹੜਾ ਹੋ ਗਿਆ ਮਹੀਨਾ ਇੱਥੇ ਆਈ ਨੂੰ ਹੋ ਗਿਆ ਵਾ ਤੇ ਉਹਨੇ ਕੱਲ ਗੱਲ ਹੋਈ ਆ ਫਿਰ ਉਹ ਜਿਹੜਾ ਲੜਕੀ ਪਰਿਵਾਰ ਹੈ ਉਹ ਸਾਡੇ ਕੋਲ ਡੇਰੇ ਦੇ ਪੁੱਜਾ ਉਹਨਾਂ ਆਪਣੀ ਗੱਲ ਕਰ ਸੀ ਉੱਥੋਂ ਫਿਰ 112 ਤੇ ਕਾਲ ਕੀਤੀ ਆ ਫਿਰ ਦੂਸਰਾ ਜ਼ਿਲ੍ਹਾ ਹੋਣ ਕਰਕੇ ਤਨਤੰਦ ਜਿਹੜੀ ਇੱਥੋਂ ਸਤ ਅਠਾ ਨੇਦੇੋਂ ਪੁਲਿਸ ਸਾਹਿਬ ਆਏ ਆ ਸਾਰੇ ਅਕਸਰ ਸਾਹਿਬਾਨ ਉਹਨਾਂ ਦੀ ਮੌਜੂਦਗੀ ਵਿੱਚ ਜਿਹੜੀ ਲੜਕੀ ਆ ਉਹ ਸਹੀ ਸਲਾਮਤ ਬਰਾਮਦ ਕਰ ਲਈ ਆ ਔਰ ਜਿਹੜਾ ਲੜਕੀ ਨੇ ਇਨਸਾਫ ਦੀ ਗੱਲ ਕੀਤੀ ਆ ਉਹ ਅਗਲੀ ਤਫ਼ਤੀਸ਼ ਕਰਕੇ ਪ੍ਰਸ਼ਾਸਨ ਦੇ ਮਿਸ਼ਵਾਹ ਦਵਾਇਆ ਵੀ ਜਿਹੜੀ ਦਿੱਤਾ ਸਾਹਮਣੇ ਉਹ ਜਿਹੜੇ ਆ ਕਿ ਵਿਆਹ ਦਾ ਚੰਸਾ ਹੀ ਆ ਕਿਦਾਂ ਕੀਦਾਂ ਆਏਗਾ ਇਹ ਤੇ ਜੀ ਕਹਿੰਦੇ ਵੀ ਬਾਹਰ ਜਾਂਦੇ ਬਾਹਰ ਜਾਂਦਾ ਚਾਂਸਾ ਵਾ ਇਹ ਗਾੜੀ ਹੁਣ ਤੱਥ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੇ ਕਲੀਅਰ ਕਰਕੇ ਦੱਸੂਗਾ ਵੀ ਇਹ ਸੱਚਾਈ ਕੀ ਤੁਸੀਂ ਕਹਿ ਰਹੇ ਵੀ ਇੰਨੇ ਦਿਨ ਹੋ ਗਏ ਇਹਨਾਂ ਨੇ ਘਰ ਕਿਉਂ ਉਹ ਤੋਂ ਕਿਉਂ ਨੰ ਕੰਪਲੀਟ ਕੀਤੀ ਨਹੀਂ ਕੀਤੀ ਉਹਨੇ ਕੁੱਦਿ ਗਏ ਕੱਲ ਹੀ ਫੋਨ ਆਇਆ ਤੇ ਕੱਲ ਤੋਂ ਗੱਲ ਸ਼ੁਰੂਈ ਆ ਹੁਣ ਅੱਗੇ ਵੀ ਗੱਲ ਜਿਹੜੀ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਚੋਗੀ ਅੱਗੇ ਹਾਂਜੀ ਬਾਬਾ ਜੀ ਆਪਣਾ ਮਾਨ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਮੈਂ ਬਾਬਾ ਲਾਡੀ ਨਾਥ ਕੌਮੀ ਚੇਅਰਮੈਨ ਵਾਲਮੀਕੀ ਸਮਾਜ ਤੋਂ ਅੱਜ ਜੋ ਅਸੀਂ ਕਾਂਦ ਗਿੱਲਾਂ ਵਿੱਚ ਆਏ ਆ ਬੈਗ ਦੇ ਉੱਤੇ ਕੋਈ ਇੱਕ ਸਾਨੂੰ ਲੜਕੀ ਦਾ ਪਤਾ ਲੱਗਾ ਸੀ ਉਹਦੀ ਭੈਣ ਵੱਲੋਂ ਪੁਲਿਸਨ ਮਿਲੀ ਕਿ ਮੇਰੀ ਭੈਣ ਨੂੰ ਕਿਤੇ ਕਿਟਨੈਪ ਕਰਕੇ ਰੱਖਿਆ ਹੋਇਆ ਹੈ ਤੇ ਅੱਜ ਜੋ ਅਸੀਂ ਉੱਥੇ ਜਿੱਥੇ ਕੁੜੀ ਮੌਕੇ ਤੇ ਹੈਗੀ ਆ ਕੁੜੀ ਨੂੰ ਅਸੀਂ ਸਹੀ ਸਲਾਮਤ ਬਰਾਮਦ ਕਰ ਲਿਆ ਹੈ ਤੇ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ ਸਾਫ ਬਹੁਤ ਵਧੀਆ ਨੇ ਇਹ ਕਹਿੰਦੇ ਆ ਅਗਲਾ ਜਿਹੜਾ ਸਮਾਵਾ ਮੈਂ ਸੋਚ ਕੇ ਵਿਚਾਰ ਕੇ ਜੋ ਵੀ तरीके ਨਾਲ افسਰਾਂ ਨਾਲ ਗੱਲਬਾਤ ਕਰਕੇ ਤੇ ਜੋ ਕਾਰਵਾਈ मौके ਤੇ ਹੋ ਗਈ ਜੋ ਹੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਅੱਜ ਸਭ 3:00 ਵਜੇ ਕਿਥੇ ਹੋਈ ਇਹ ਮਾਮਲਾ ਵੀਰ ਜੀ ਅਸੀਂ 112 ਤੋਂ ਗੱਡੀ ਤੋਂ ਬੋਲਦੇ ਹਾਂ ਸਾਨੂੰ ਕੰਪਲੇਨਟ ਆਈ ਹੈ ਕਿ ਕੰਟਰੋਲ ਰੂਮ ਤੋਂ ਵੀ ਇੱਥੇ ਹੈਗਾ ਕੱਦ ਗੇਲ ਕੱਦ ਗੇਲ ਕਹਿਆ ਸਾਨੂੰ ਵੀ ਉਥੇ ਇੱਕ ਜਨਾਨੀ ਨੇ ਮਤਲਬ ਕਮਲੇਟ ਕੀਤੀ ਆ ਵੀ ਕੁੜੀ ਐ ਇੱਕ ਅੰਦਰ ਮੈਂ ਬੰਨ ਕੇ ਭਾਈ ਆ ਤੇ ਮਤਲਬ ਉਹਨੂੰ ਤੂੰ ਹੀ ਜਾਣਾ ਵਾ ਜਾ ਕੇ ਵੇਖੋ ਕੀ ਗੱਲ ਬਾਤ ਠੀਕ ਹੈ ਤੁਸੀਂ ਮੌਕੇ ਤੇ ਕਹੋ ਕੀ ਵੇਖਿਆ ਕੀ ਅਹੀਂ ਜਦੋਂ ਮਤਲਬ ਪਿੰਡ ਆਉਣ ਲੱਗੇ ਆ ਤੇ ਸਾਡੇ ਨਾਲ ਇੱਕ ਬਾਲਮਿਕ ਭਾਈ ਜਰਾ ਬਾਲਮਿਕ ਭਾਈ ਜਰਾ ਸਾਡੇ ਨਾਲ ਆਇਆ ਜਦੋਂ ਇੱਥੇ ਆਏ ਅਹੀਂ ਆਣ ਕੇ ਤੇ ਮਤਲਬ ਫੋਨ ਕੀਤਾ ਉਹ ਸਾਹਮਣੇ ਜਿਹੜੀਆਂ ਬੇਕਾਂ ਪਹਿਲਾਂ ਦੋ ਚਾਰ ਆਉਂਦੀਆਂ ਨਾ ਉਥੋਂ ਫੋਨ ਕੀਤਾ ਉਸੇ ਨੰਬਰ ਤੇ ਤੇ ਬੀਬੀ ਨੇ ਗੱਡੀ ਵਿੱਚ ਪਹੁੰਚ ਕੇ ਉਹਨੇ ਕਿਹਾ ਵੀ ਮਤਲਬ ਮੈਂ ਤੁਹਾਨੂੰ ਵੇਖ ਲਿਆ ਵਾ ਤੇ ਸਾਹਮਣੇ ਆ ਜਾ। ਅਹੀਂ ਘਰ ਆਏ ਆ ਸਾਨੂੰ ਸਾਹਮਣੇ ਮਿਲ ਗਏ। ਜਿਨ੍ਹਾਂ ਨੂੰ ਬੰਦਕ ਬਣਾਇਆ ਉਹਨਾਂ ਵੱਲੋਂ ਫੋਨ ਕੀਤਾ ਗਿਆ। ਸਾਨੂੰ ਸਾਨੂੰ ਮਤਲਬ ਤੁਸੀਂ ਅਕਾਲ ਜਿਹੜੀ ਭਾਏ ਉਹਨਾਂ ਦੇ ਘਰ ਦੇ ਆ ਨਾ ਉਹਨਾਂ ਨੂੰ ਕਦੇ ਕੱਲ ਫੋਨ ਗਈ ਕੱਲ ਗਈ ਹੋਊਗੀ। ਉਹ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ। ਉਹਨਾਂ ਨੇ ਫਿਰ ਕੰਟਰੋਲ ਰੂਮ ਤੇ ਕਾਲ ਕੀਤਾ 1012 ਹੁਣ ਮੌਕੇ ਦੇ ਹੱਲੇ ਜਿਹੜਾ ਬੰਦਾ ਵਾ ਜਿਹਦੇ ਨਾਲ ਇਹ ਇੱਥੇ ਰਹਿੰਦੇ ਸੀਗੇ ਉਹ ਹੈਗਾ ਟਰੱਕ ਡਰਾਈਵਰ ਅੱਛਾ ਉਹ ਗਿਆ ਵਾ ਜੰਮੂ ਉਹਨੇ ਮੇਰੇ ਫੋਨ ਤੇ ਗੱਲ ਹੋਈ ਆ ਉਹਨੇ ਗੱਲ ਕੀਤੀ ਮੇਰੇ ਨਾਲ ਕਹਿੰਦਾ ਵੀ ਤੂੰ ਸਾਨੂੰ ਜਦੋਂ ਟਾਈਮ ਦਿਓਗੇ ਤੇ ਮੈਂ ਉਹ ਦਿਨ ਆ ਜਾਊਂਗਾ ਮੈਂ ਇੱਥੇ ਬਾਹਰ ਆਇਆ ਉਹ ਨਾਲ ਗੱਲ ਹੋਈ ਠੀਕ ਹੈ ਕਿ ਪ੍ਰੋਪਰ ਪਤਾ ਲੱਗੇ ਕਿ ਬੰਦੇ ਕਾਦੀ ਗੱਲੋਂ ਬਣਾਇਆ ਗਿਆ ਸੀ ਕਿ ਗੱਲਬਾਤ ਸੀਗਾ ਐਡਾ ਕੋਈ ਰੱਖ ਸਕਦਾ ਨਹੀਂ ਬੰਦੇ ਦਾ ਮਤਲਬ ਅਹੀਂ ਤੇ ਜਿਹੜੇ ਸਾਬ ਨਾਲ ਵੇਖਿਆ ਬੰਦਕ ਵਾਲੀ ਕੋਈ ਗੱਲ ਨਹੀਂ ਗਈ ਬੰਦਕ ਨਹੀਂ ਮਤਲਬ ਆਪਣੇ ਘਰ ਦੇ ਵਿੱਚ ਹੀ ਆਉਂ ਬੰਦਕ ਬੰਦਗਾਲੀ ਕੋਈ ਗੱਲ ਨਹੀਂ ਕੀ ਰਾਜਾ ਬੰਦੀ ਨਾ ਲੱਗਦਾ ਵੀ ਰਾਜਾ ਬੰਦੀ ਨਾ ਰਹਿ ਮਤਲਬ ਰਾਜਾ ਮੰਦੀ ਜਿੱਦਾਂ ਵਿਆਹ ਕੇ ਆਏ ਆ ਅਜੇ ਤੇ ਮਹੀਨਾ ਡੇਢ ਮਹੀਨਾ ਹੋਇਆ ਸਰ ਵਿਆਹ ਹੋਇਆ ਨੂੰ ਉਹ ਵੀ ਚਾਰ ਬੰਦੇ ਗੁਰਦੁਆਰੇ ਇਕੱਠੇ ਹੋਏ ਹੀਗੇ ਉਥੇ ਗੱਲਬਾਤ ਵਿਆਹ ਵੀ ਨਹੀਂ ਹੋਇਆ ਉਥੇ ਕਿਉਂ ਬੰਦਿਆਂ ਚ ਬਹਿ ਕੇ ਗੱਲਬਾਤ ਹੋਈ ਆ ਕਿਤੇ ਇਹਨਾਂ ਦੀ ਪਹਿਲੋਂ ਤੇ ਉਦੋਂ ਉਥੋਂ ਮੁੜ ਕੇ ਗੁਰਦੁਆਰਿਆਂ ਘਰ ਆ ਗਏ ਉਹਨਾਂ ਨੇ ਵੀ ਗੱਲ ਕਰਕੇ ਇਹਨਾਂ ਨੇ ਵੀ ਗੱਲ ਕਰ ਲਈ ਜਿਹੜੇ ਆਏ ਨੇ ਆਪਣੇ ਬਾਲਮੀਕ ਭਾਈ ਜਾਰੇ ਇਹਨਾਂ ਨੇ ਹੈ ਆ ਇਹਨਾਂ ਦੇ ਵਾਲੇ ਕਰ ਰਹੇ ਆ ਹਾਲ ਦੀ ਗੱਡੀ ਕੂੜ ਕੇ ਫਿਰ ਉਹਨਾਂ ਨੂੰ ਸੱਦ ਲਾਂਗੇ ਤੇ ਇਹਨਾਂ ਨੂੰ ਸੱਦ ਲਾਂਗੇ ਜੋ ਗੱਲਬਾਤ ਹੋ ਉਹ ਵੀ ਗਾਂ ਫਿਰ ਉੱਤੇ ਜੋ ਕਾਰਵਾਈ ਹਾਂ ਉਹ ਬਈ